ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਯੂਟਿਊਬ ਵਾਲੇ ਭਰਾਵਾਂ ਨੂੰ। ਥੋੜ੍ਹੇ ਦਿਨ ਹੋ ਗਏ ਬਾਈ, ਅਸੀਂ ਸਿਰਸੇ ਗਏ ਸੀ ਤਾਰਾ ਕੁਟੀਆ 'ਚ ਬੱਚਿਆਂ ਨੂੰ ਲੈ ਕੇ ਨਾਲ। ਤੇ ਗੋਪਾਲ ਕਾਂਡੇ ਨੇ ਬਹੁਤ ਵਧੀਆ ਬਾਈ ਬਣਾਇਆ ਹੋਇਆ ਇਹ, ਆਪਦੀ ਜ਼ਮੀਨ 'ਚ ਹੀ ਬਣਾਇਆ ਹੋਇਆ ਹੈਗਾ ਤੇ ਉੱਥੇ ਹੀ ਰਹਿੰਦਾ ਬੰਦੇ ਦੀ ਰਿਹਾਇਸ਼ ਕਰਦਾ ਤੇ ਬਹੁਤ ਜ਼ਿਆਦਾ ਵਧੀਆ ਅੰਦਰੋਂ। ਹਰ ਇੱਕ ਨੂੰ ਦਿਖਾਉਣਾ ਜ਼ਰੂਰੀ ਹੈ ਬੱਚਿਆਂ ਨੂੰ ਵੀ। ਹਰੇਕ ਮਹਾਂਪੁਰਸ਼ਾਂ ਦੀਆਂ ਫੋਟੋਆਂ ਵਗੈਰਾ ਲੱਗੀਆਂ ਹੋਈਆਂ ਵਿੱਚ, ਬਹੁਤ ਵਧੀਆ ਐਡੀਟੇਸ਼ਨ ਕਰੀ ਹੋਈ ਹੈ। ਕੁੱਲ ਮਿਲਾ ਕੇ ਠੀਕ ਹੈ, ਸਾਰਾ ਪ੍ਰੋਸੈਸ ਥੋੜ੍ਹਾ ਜਿਹਾ ਹੀ ਹੈ, ਬਸ ਅੱਧੇ ਪੌਣੇ ਘੰਟੇ 'ਚ ਸਾਰਾ ਘੁੰਮਿਆ ਜਾਂਦਾ ਹੈਗਾ। ਬਹੁਤ ਸ਼ਾਂਤ ਹੈ ਜਗ੍ਹਾ। ਗੋਪਾਲ ਗਾਂਡੇ ਤਾਂ ਬਹੁਤ ਵਧੀਆ ਉਪਰਾਲਾ ਹੈ, ਸਿਰਸਾ ਵਿਖੇ, ਹਰਿਆਣਾ। ਤੇ ਰਿਕੁਐਸਟ ਜੋ ਵੀ ਬਾਈ ਜਾ ਸਕਦਾ ਉਹ ਜ਼ਰੂਰ ਜਾਵੇ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ। ਇੱਕ ਉੱਥੇ ਨਾ ਸ਼ਿਵ ਜੀ ਮਹਾਰਾਜ ਦੀ ਬਹੁਤ ਵੱਡੀ ਪੂਜਾ ਲੱਗੀ ਹੋਈ ਹੈ। ਇੱਕ ਉੱਥੇ ਸ਼ਿਵ ਜੀ ਮਹਾਰਾਜ ਦੀ ਬਹੁਤ ਵੱਡੀ ਮੂਰਤੀ ਲੱਗੀ ਹੋਈ ਹੈ ਤੇ ਹੋਰ ਵੀ ਬਹੁਤ ਕੁਛ ਅੰਦਰੋਂ ਦੇਖਣ ਨੂੰ ਮਿਲਦਾ ਹੈਗਾ। ਸੱਭਿਆਚਾਰ ਵੀ ਹੈ ਕੁਛ, ਪੁਰਾਣਾ ਸੱਭਿਆਚਾਰ ਦਿਖਾਇਆ ਹੈਗਾ, ਬੈਲ ਵਗੈਰਾ। ਬੱਚੇ ਵਧੀਆ ਇੰਜੋਏ ਕਰਦੇ ਨੇ। ਤੇ ਇੱਕ ਉਹਨਾਂ ਦੀ ਸਮਾਧੀ ਵੀ ਦਿਖਾਈ ਹੋਈ ਹੈ ਵੀ ਕਿੱਥੇ ਉਹਨਾਂ ਨੇ ਸਮਾਧੀ ਲਾਈ ਸੀਗੀ, ਕਿੱਥੇ ਉਹਨਾਂ ਨੇ ਤਪੱਸਿਆ ਕਰੀ ਸੀ। ਬਹੁਤ ਵਧੀਆ ਸ਼ਾਂਤੀ ਜਗ੍ਹਾ ਹੈ, ਕੋਈ ਰੌਲਾ ਨਹੀਂ, ਰੱਪਾ ਨਹੀਂ, ਵਧੀਆ ਲੋਕ ਉੱਥੇ ਦਰਸ਼ਨ ਕਰਦੇ ਆ ਤੇ ਦੇਖਣਾ ਚਾਹੀਦਾ ਹੈਗਾ ਸਾਰੇ ਭਰਾਵਾਂ ਨੂੰ।